ਕਰਨ ਦੇ ਕਾਬਲ ਨੇ। ਇਹ ਕਿਸ ਵਸਤੂ ਦੇ ਵਪਾਰੀ ਬਣ ਕੇ ਆਏ ਨੇ। ਜਿਹੋ ਜਿਹਾ ਮਨੋਰਥ ਲੈ ਕੇ ਅਸੀਂ ਆਵਾਂਗੇ, ਉਹੋ ਜਿਹੀ ਇੱਛਾ ਗੁਰੂ ਪੂਰਨ ਕਰਦਾ ਹੈ। ਜਿਸ ਤਰ੍ਹਾਂ ਇੱਕ ਕਮਲ ਦਾ ਫੁੱਲ ਹੈ, ਉਸ ਦੇ ਕੋਲ ਭੌਰਾ ਵੀ ਆਉਂਦਾ ਹੈ, ਉਸ ਦੇ ਕੋਲ ਉਸ ਦੀ ਜੜ ਵਿੱਚ ਰਹਿਣ ਵਾਲਾ ਡੱਡੂ ਵੀ ਰਹਿੰਦਾ ਹੈ। ਦੋਵੇਂ ਕੋਲ ਹੀ ਰਹਿੰਦੇ ਨੇ, ਪਰ ਬਿਰਤੀ ਦਾ ਫਰਕ ਹੈ। ਇੱਕ ਜਾਲੀਆਂ ਖਾ ਰਿਹਾ ਹੈ, ਜਾਨਵਰ ਖਾ ਰਿਹਾ ਹੈ, ਚਿੱਕੜ ਵਿੱਚ ਫਸਿਆ ਹੋਇਆ ਗੰਦਗੀ ਦੇ ਵਿੱਚ ਮੂੰਹ ਮਾਰਦਾ ਹੈ। ਇੱਕ ਜਿਹੜਾ ਹੈ ਖੁਸ਼ਬੂ ਲੈ ਰਿਹਾ ਹੈ, ਉਸਨੇ ਆਪ ਦਾ ਆਪਾ ਸਮਰਪਣ ਕਰ ਦਿੱਤਾ ਹੈ। ਉਹ ਇੰਨਾ ਜ਼ਿਆਦਾ ਉਸ ਵਿੱਚ ਲੀਨ ਹੋ ਗਿਆ ਹੈ ਕਿ ਉਸ ਦੇ ਵਿੱਚ ਹੀ ਸਮਾ ਜਾਂਦਾ ਹੈ, ਫੁੱਲ ਬੰਦ ਹੋ ਜਾਂਦਾ ਹੈ, ਵਿੱਚ ਹੀ ਮਰ ਜਾਂਦਾ ਹੈ, ਭਾਵ ਉੱਡਣਾ ਵੀ ਭੁੱਲ ਜਾਂਦਾ ਹੈ। ਇਸ ਤਰ੍ਹਾਂ ਸੰਗਤ ਵਿੱਚ ਵੀ ਕਈ ਕਿਸਮ ਦੇ ਜੀਵ ਆਉਂਦੇ ਨੇ। ਆਪਾਂ ਸਾਰਿਆਂ ਨੂੰ ਨਾਮ ਦੇ ਵਪਾਰੀ ਨਹੀਂ ਸਮਝ ਸਕਦੇ। ਕੋਈ ਦੁਨਿਆਵੀ ਮੰਗਾਂ ਲੈ ਕੇ ਆਉਂਦੇ ਨੇ, ਕੋਈ ਕੁਝ ਵੈਸੇ ਹੋਰ ਅਵਸਥਾ ਵਿੱਚ ਵੀ ਆਉਂਦੇ ਨੇ, ਕੋਈ ਪਰਮਾਤਮਾ ਨੂੰ ਮਿਲਣ ਆਉਂਦੇ ਨੇ। ਜਿਹੋ ਜਿਹੀ ਇੱਛਾ ਲੈ ਕੇ ਅਸੀਂ ਆਵਾਂਗੇ, ਉਹੋ ਜਿਹਾ ਪਰਮਾਤਮਾ ਪੂਰਨ ਕਰ ਦਿੰਦਾ ਹੈ। ਜੈਸੀ ਭੂਖ ਤੈਸੀ ਕਾ ਪੂਰਕ, ਸਰਬ ਘਟਾ ਕਾ ਸੁਆਮੀ। ਉਹ ਸਾਰਿਆਂ ਦੇ ਅੰਦਰ ਦੀ ਜਾਣਦਾ ਹੈ। ਇਸ ਕਰਕੇ ਕਹਿੰਦੇ ਨੇ, ਨਾਨਕ ਪਿਆਸ ਲੱਗੀ ਹਰ ਦਰਸ਼ਨ ਕੀ, ਪ੍ਰਭ ਮਿਲਿਆ ਅੰਤਰਜਾਮੀ। ਜਿਨ੍ਹਾਂ ਨੂੰ ਉਸਦੇ ਦਰਸ਼ਨਾਂ ਦੀ ਪਿਆਸ ਹੈ, ਮਹਾਰਾਜ ਉਹਨਾਂ ਦੀ ਪਿਆਸ ਦੂਰ ਕਰ ਦਿੰਦੇ ਨੇ। ਕਈ ਕੋਟ ਦਰਸ਼ਨ ਪ੍ਰਭ ਪਿਆਸ, ਤਿਨ ਹੋਵਤ ਆਤਮ ਪ੍ਰਗਾਸ। ਉਹਨਾਂ ਨੂੰ ਆਤਮ ਪ੍ਰਕਾਸ਼ ਹੋ ਜਾਂਦਾ ਹੈ। ਕਈ ਕੋਟ ਮੰਗੈ ਸਾਧ ਸੰਗ, ਪਰ ਬ੍ਰਹਮ ਤਿਨ ਲਾਗੈ ਰੰਗ। ਕਈ ਸੰਗਤ ਮੰਗਦੇ ਨੇ ਵੀ ਸਾਨੂੰ ਸੱਚੀ ਸੰਗਤ ਮਿਲਦੀ ਰਹੇ, ਉਹਨਾਂ ਨੂੰ ਵੀ ਪਰਮਾਤਮਾ ਦੇ ਨਾਮ ਦਾ ਰੰਗ ਲੱਗਿਆ ਹੁੰਦਾ ਹੈ। ਇਸ ਤਰ੍ਹਾਂ ਆਪਣੀ ਆਪਣੀ ਭੁੱਖ ਹੈ, ਕੋਈ ਕੀ ਚਾਹੁੰਦਾ ਹੈ, ਕੋਈ ਕੀ ਚਾਹੁੰਦਾ ਹੈ। ਇਸ ਤਰ੍ਹਾਂ ਮਹਾਰਾਜ ਕਹਿੰਦੇ ਨੇ, ਕਈ ਜਿਹੜੇ ਨੇ ਉਹ ਨਾਮ ਦੀ ਮੰਗ ਲੈ ਕੇ ਆਉਂਦੇ ਨੇ, ਉਸ ਅਵਸਥਾ ਵਿੱਚ ਉਹ ਅੰਮ੍ਰਿਤ ਦੀ ਦਾਤ ਮੰਗਦੇ ਨੇ। ਅੰਮ੍ਰਿਤ ਪੀਵੈ ਸਦਾ ਚਿਰ ਜੀਵੈ, ਉਹ ਸਦਾ ਵਾਸਤੇ ਅਮਰ ਹੋ ਜਾਂਦੇ ਨੇ। ਇਸ ਤਰ੍ਹਾਂ ਪਰਮਾਤਮਾ ਜਿਹੜਾ ਹੈ ਉਹ ਹਰ ਇੱਕ ਦੀ ਜਾਣਦਾ ਹੈ। ਤੇ ਮਹਾਰਾਜ ਕਹਿੰਦੇ ਨੇ ਇਸ ਤਰੀਕੇ ਨਾਲ ਕਈ ਮਨਮੁਖ ਵੀ ਨੇ, ਉਹ ਵੀ ਆਉਂਦੇ ਨੇ, ਉਹ ਵੀ ਕੋਈ ਨਾ ਕੋਈ ਇਸ ਤਰੀਕੇ ਨਾਲ ਸੋਚ ਕੇ ਆਉਂਦੇ ਨੇ।